ਮਾਨਯੋਗ ਪੁਲਿਸ ਕਮਿਸ਼ਨਰ ਰਮਨ ਸਰ ਸਦਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੁਲਿਸ ਕਮਿਸ਼ਨਰ ਰਮਨ ਸਰ ਦੀ ਟੀਮ ਸੀਆਈਏ 3 ਤੇ ਸਦਰ ਥਾਣਾ ਉਹਦੇ ਏ.ਐਸ.ਪੀ. ਨੌਰਤ ਸਾਹਿਬ ਸ਼੍ਰੀ ਅਰਵਿੰਦ ਮੀਨਾ ਸਾਹਿਬ ਤੇ ਮਨਿੰਦਰ ਜੀ ਏ.ਐਸ.ਪੀ. ਸਾਹਿਬ ਤੇ ਐਸ.ਐਚ.ਓ. ਸਾਹਿਬ ਇਹਨਾਂ ਨੇ ਬੜਾ ਬੜੀ ਵੱਡੀ ਤਕਬਰੀ ਕੀਤੀ ਹੈ ਉਹਦੇ ਚ ਥਾਣਾ ਸਦਰ ਨੇ ਐਫ.ਆਈ.ਆਰ ਨੰਬਰ 2 ਡੇਟਿਡ 512025 304235 BNS 25408 ਹਮਜ਼ਾ ਦਾ ਪਰਚਾ ਦਰਜ ਕੀਤਾ ਸੀਗਾ ਉਹ ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ ਜਿਨ੍ਹਾਂ ਨੇ ਇੱਕ ਸਕੂਟੀ ਅ ਕੋਈ ਸੀਗੀ ਆਪਣਾ ਸਤਾਈ ਫੁੱਟ ਰੋਡ ਤੋਂ ਇਹ ਪਰਚਾ ਦਰਜ ਕਰਾਇਆ ਸੀ ਸਤਜੀਪ ਸਿੰਘ ਨੇ ਐ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲੱਗੇ ਤਾਂ ਕਿ ਤੇ ਜਦੋਂ ਵਾਪਸ ਆ ਰਿਹਾ ਸੀਗਾ 11:40 ਦੇ ਲੱਗੇ ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ ਜਿਵੇਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤਾਂ ਐਸੀ ਉਹਦੇ ਚ ਤਿੰਨ ਬੰਦੇ ਅਰੈਸਟ ਕੀਤੇ ਅਰਸ਼ਦੀਪ ਸਿੰਘ ਲਾਇਸ ਵਿੱਕੀ ਅ ਪ੍ਰਿੰਸ ਦੀਪ ਸਿੰਘ ਲਾਇਸ ਪ੍ਰਿੰਸ ਤੇ ਅਨਮੋਲ ਸਿੰਘ ਇਹ ਸਾਰੇ ਹੀ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਦੇ ਪਿਛਲਾ ਪਿਛੇ ਪਹਿਲਾਂ ਕੋਈ ਪਰਚਾ ਨਹੀਂ ਹੈ ਤੇ ਆਪਣਾ ਇਹ ਦੋ ਜਣਿਆਂ ਨੂੰ ਵਿੱਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ 14 ਨੂੰ ਅਰੈਸਟ ਆਪਣਾ ਇਹਨਾਂ ਨੂੰ ਅਸੀਂ ਅਰੈਸਟ ਕੀਤਾ 12 ਨੂੰ ਤੇ ਜਿਹੜਾ ਹੈਗਾ ਅਨਮੋਲ ਇਹਨੂੰ ਅਸੀਂ 88 ਫੁੱਟ ਰੋਡ ਤੋਂ ਅਰੈਸਟ ਕੀਤਾ ਸੀ ਆਪਣਾ 14 ਤਰੀਕ ਨੂੰ ਐ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸਕੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ ਤੋਂ ਬਾਅਦ ਇਨ ਦ ਮੀਨ ਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਸਾਨੂੰ ਇਹ ਵੀ ਜੋ ਕੰਪਲੇਂਟ ਸੀ ਸਚਦੀਪ ਸਿੰਘ ਨੇ ਦੱਸਿਆ ਸੀ ਕਿ ਗਨਪੁਆਇੰਟ ਤੇ ਖੋਈ ਹੈ ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਕੰਪਲੈਂਸ ਹੈਗੇ ਉਹ ਸਾਨੂੰ ਮਿਲੇ ਰੋਹਿਤ ਤੇ ਸੁਗਰਾਜ ਸਿੰਘ ਲਾਇਸ ਗੁਗਨਾ ਤੇ ਜੁਗਰਾਜ ਸਿੰਘ ਲਾਇਸ ਨਿੱਕਾ ਇਹਨਾਂ ਤੋਂ ਸਾਨੂੰ ਇੱਕ ਪਿਸਟਲ 32 ਬੋਰ ਤੇ 6 ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਬਰਤ ਹੋਏ ਹੈ ਇਹ ਬੇਸਿਕਲੀ ਜਿਹੜੇ 6 ਜਣੇ ਹੈਗੇ ਹੈ ਇਹ ਪ੍ਰਭ ਦਾਸੂਵਲ ਜਿਹੜਾ ਗੈਂਗਸਟਰ ਹੈ ਜਿਹੜਾ ਯੂਐਸ ਬੇਸ ਗੈਂਗਸਟਰ ਹੈ ਉਹਦੇ ਉਹਦੇ ਲਈ ਕੰਮ ਕਰਦੇ ਆ ਤੇ ਬੇਸਿਕਲੀ ਇਹ ਰੈਕੀ ਵਗਰਾ ਕਰਦੇ ਆ ਤੇ ਕੋਈ ਵੀ ਵਾਰਦਾਤ ਨੂੰ ਮਤਲਬ ਜਿਹੜੀ ਵਾਰਦਾਤਾਂ ਹੁੰਦੀਆਂ ਉਹਨਾਂ ਨੂੰ ਇਨਜਾਮ ਦਿੰਦੇ ਆ ਤੇ ਅ ਕਿਨਾਟੋ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਹੈ ਜਿਹੜਾ ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਅ सरपंच ਦਾ ਕਤਲ ਹੋਇਆ ਸੀ ਉਹਦੀ ਵੀ ਜਿਹੜਾ ਸੁਖਰਾਜ ਹੈਗਾ ਉਹਨੇ ਹੀ ਰੈਕੀ ਕੀਤੀ ਸੀ ਉਹਨੇ ਪ੍ਰਭ ਦਸੂ ਵੱਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੇ ਖੱਬੇ ਖੱਬੀ ਸੀਟ ਤੇ ਬੈਠਾ ਹੈ ਤੇ ਇਹ ਜਿਹੜੇ ਅਸੀਂ ਤਿੰਨੋਂ ਜਿਹੜੇ ਐਫ ਆਈ ਆ ਨੰਬਰ ਚਾਰੇ ਜਿਹੜੇ ਤਿੰਨ ਦੋਸ਼ੀ ਅਰੈਸ ਕੀਤੇ ਐ ਇਹ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸਿਗੀ ਨਾਲ ਸਾਡੀ ਇਨਵੈਸਟੀਗੇਟਿਵ ਕੀਤਾ ਤੇ ਤਾਂ ਸੀ ਤੇ ਉਵੇਂ ਰੈਸਟ ਹੋਏ ਤੇ ਜਿਹੜੇ ਬਾਕੀ ਸਾਨੂੰ ਜਿਹੜਾ ਪ੍ਰਭ ਦਾਸੂ ਵੱਲ ਵੱਲਾ ਲਿੰਕ ਲੱਬਿਆ ਉਹ ਸਾਰਾ ਸੀ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ ਪੁੱਛਗਿੱਛ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗਰਾ ਤੋਂ ਜਿਹੜੇ ਇਹਨਾਂ ਨੇ ਬਣਾਏ ਹੋਏ ਸੀ ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ ਸਰ ਵੈਪਨ ਪਰ ਕੁਝ ਵੈਪਨ ਜਿਹੜਾ ਸੀ ਲਾਇਸੈਂਸੀ ਕੀ ਜਿਹੜਾ ਨਹੀਂ ਸਾਨੂੰ ਹਾਲੇ ਤੱਕ ਕੋਈ ਲਾਇਸੈਂਸੀ ਦਾ ਕੋਈ ਸਾਹਮਣੇ ਨਹੀਂ ਆਇਆ ਜੀ ਸਾਚਾ ਕੁਝ ਹੋਰ ਕੋਈ ਕੋਈ ਵੈਪਨ ਮਿਲੇ ਹਾਲੇ ਇੱਕ ਵੈਪਨ ਮਿਲੇ ਜੀ ਉਹੀ ਵੈਪਨ ਇਹਨਾਂ ਨੇ ਜਿਹੜਾ ਸੁਖਰਾਜ ਹੈ ਜੇ ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਪੀਐਸ ਪੱਟੀ ਦਾ ਤਰਨ ਤਰਨ ਦਾ 379 411 ਤੇ ਐਮ ਐਫਆਈ ਨੰਬਰ 16 ਨੋਰਥ ਇਨ 2024 ਦੀ ਇਹਨੇ ਉਦੋਂ ਪੱਟੀ ਤੋਂ ਇਹ ਜਦੋਂ ਇਹ ਪੁਰਾਣੇ ਪੱਚੇ ਦਾ ਵੈਪਨ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਵੈਪਨ ਸਕੂਟੀ ਖੋਣ ਲਈ ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋਲੀ ਉਸ ਤੋਂ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਵੈਪਨ ਦੇ ਦਿੱਤਾ ਸੀ ਤੇ ਫਿਰ ਇਹਨਾਂ ਤੇ ਅੱਗੇ ਇਹ ਰੈਕੀ ਰੁਕੀ ਵੀ ਕਰਦੇ ਰਹੇ ਆ ਬਾਕੀ ਲੋਕਾਂ ਦੀ ਹੋਰ ਵੀ ਜੋ ਸਾਨੂੰ ਪਤਾ ਚੱਲਿਆ ਹੈ ਕਿ ਇਹਨਾਂ ਨੇ ਇੱਕ ਤਰਨ ਤਰਨ ਇੱਕ ਤਾਂ ਪਹਿਲਾਂ ਵਾਰਦਾ ਅਲਰੇਡੀ ਉਹ ਰੈਕੀ ਕੀਤੀ ਸੀ ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਰਦਾ ਨੂੰ ਇੰਜ਼ਾਮ ਦੇਣਾ ਸੀ ਤਰਨ ਤਰਨ ਉਹਦੇ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ। ਪ੍ਰੈਕੀ ਬਹੁਤ ਦੇਰ ਤੱਕ ਕਰਦੇ ਆ ਰਹੇ। ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ। ਆ ਉਹ ਦਾ ਸੈਕੂਟੀ ਪੂਰੀ ਪੂਰੀ ਸੀ ਜੀ ਉਹ ਅਸਲ ਵਿੱਚ ਦਰਬਾਰ ਸਾਹਿਬ ਤੋਂ ਆ ਰਹੇ ਸੀ ਕਿ ਇਹਨਾਂ ਦਾ ਟਾਰਗੇਟ ਹੀ ਸੌਫਟ ਸੀਗਾ ਉਹ। ਨਹੀਂ ਉਹ ਬੰਦਾ 11:30 ਵਜੇ 11:40 ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਿਹਾ ਸੀ ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ। ਜੀ ਜੀ। ਸੋ ਦੇ ਵਾਂਟਿਡ ਅ ਕਨਵੈयंस ਟੂ ਟਰੈਵਲ ਅਪਨ ਤੇ ਇਹਨਾਂ ਕੋਲ ਵੈਪਨ ਸੀਗਾ। ਤੇ ਇਹਨਾਂ ਨੇ ਫਿਰ ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਬੰਡਨ ਕਰਤਾ ਸੀਗਾ ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਈ ਸੀ ਜੇ ਸਰਪੰਚ ਕਤਲ ਦੀ ਗੱਲ ਕਰ ਰਹੇ ਹੋ ਤਰਨਤਨ ਵਾਲੇ ਜਿਹੜੇ ਚਾਰ ਬੰਦੇ ਹੋਰ ਅੱਡੀ ਪਹਿਲਾਂ ਵੀ ਅਰੈਸਟ ਹੋਏ ਨੇ ਜਿਹੜਾ ਇੱਕ ਕੋਠਾ ਦਾ ਨੰਬਰ ਸੰਦੀਪ ਰਾਮ ਮੇਡਾ ਨਾਲ ਚੰਗਾ ਨਹੀਂ ਤਰਨਤਨ ਪੱਟੀ ਵਾਲਾ ਜੀ ਹਾਂ ਜੀ ਜਿਹੜਾ ਸੰਦੀਪ ਇਹ ਸਰ ਬਰੇਖਾ ਕੋਠਾ ਦਾ ਨੰਬਰ ਸੁਪਾਇਆ ਹਾਂਜੀ ਹਾਂਜੀ ਇਹ ਉਹ ਉਹਨਾਂ ਦੇ ਨਾਲ ਐਸੋਸ਼ੀਏਟ ਸੀਗੇ ਜਿਹਨਾਂ ਦਾ ਦਾਦਾ ਪਾਪਾ ਪੁਲਿਸੀ ਨਾ ਸੀ ਇਹ ਬੇਸਿਕਲੀ ਪ੍ਰਬ ਦਾਸੂ ਵਾਲਨ ਅਸੋਸੀਏਟ ਐਸੋਸੀਏਟਡ ਹੈ ਜੀ ਇਹਨਾਂ ਦੀ ਵੱਖ-ਵੱਖ ਟੀਮਜ਼ ਹੁੰਦੀਆਂ ਕੋਈ ਰੈਕੀ ਕਰਦੀ ਹੈ ਕੋਈ ਵਾਰਤਾ ਦਾ ਇਨਜ਼ਾਮ ਕਰਦੀ ਹੈ ਜੋ ਵੀ ਇਨਫੋਰਮੇਸ਼ਨ ਗੈਦਰ ਕਰਦੇ ਸਿਏ ਪ੍ਰੋਪਰ ਪ੍ਰਬ ਦਾਸੂ ਵਾਲ ਨੂੰ ਦਿੰਦੇ ਸਿਏ ਜੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਇੱਕ ਇਹਨਾਂ ਨੇ ਇੱਕ ਬੰਦੇ ਦੀ ਰੈਕੀ ਵੀ ਕੀਤੀ ਹੈ ਜੀ ਜਿਹਨੂੰ ਮਾਰਨਾ ਸੀਗਾ ਉਹ ਵੀ ਕਾਟ देम ਔਨ ਟਾਈਮ ਤੇ ਐਵਰਟਡ ਦਾ ਮਿਸਰ ਸਰ ਤੁਸੀਂ ਕਿ ਯੂਐਸਏ ਜਿਹੜੇ ਗੈਂਗਸਟਰ ਦੇ ਨਾਮ ਤੁਸੀਂ ਉਹ ਕੀ ਨਾਮ ਸੀ ਉਹਦਾ ਪ੍ਰਬ ਦਾਸੂ ਵਾਲ ਉਹ ਨਾਲ ਟੱਚ ਤੇ ਸੀਗੇ ਉਹਨਾਂ ਨਾਲ ਬਿਲਕੁਲ ਇਨਟੈਕ ਸੀਗੇ ਥਰੂ ਸੋਸ਼ਲ ਮੀਡੀਆਸ ਬਸ ਲਾਸਟਲੀ ਹੋਏ ਇਹਨਾਂ ਵਿੱਚ ਵੀ ਕੋਈ ਇਹਨਾਂ ਨੂੰ ਇਨਪੁਟ ਮਿਲਿਆ ਜਿਹਦੇ ਤੋਂ ਕਰ ਸਕਦਾ ਨਹੀਂ ਦੇਖੋ ਐਵੇਂ ਹੈ ਕਿ ਅਸੀਂ ਕੋਈ ਵੀ ਬੈਡ ਐਲੀਮੈਂਟ ਨੂੰ ਜਦੋਂ ਵੀ ਅਰੈਸਟ ਕਰਦੇ ਹਾਂ ਵੀ ਐਕਸਪਲੋਰ ਆਲ ਦੋ ਆਪਸ਼ਨਸ ਕਿ ਕੋਈ ਬਲਾਸਟ ਹੋਈ ਹੈ ਕੋਈ ਪੁਰਾਣਾ ਵੀ ਕੋਈ ਕਤਲ ਹੋਇਆ ਕੋਈ ਸਿਰਫ ਸਾਡੇ ਜ਼ਿਲ੍ਹੇ ਦਾ ਨਹੀਂ ਹੋਰ ਵੀ ਜਿਹੜੇ ਬਾਕੀ ਜ਼ਿਲ੍ਹੇ ਹੈਗੇ ਆ ਉਹਨਾਂ ਦਾ ਵੀ ਅਸੀਂ ਕਰਦੇ ਹਾਂ ਇਹਨਾਂ ਨਾਲ ਵਰਗੀ ਤੋਂ ਹੋਰ ਵੀ ਪਤਾ ਲੱਗਿਆ ਕਿ ਹੋਰ ਵੀ ਮੁੰਡੇ ਨਾਲ ਦੇਖੋ 6 ਬੰਦੇ ਤਾਂ ਅਸੀਂ ਅਰੈਸਟ ਕੀਤੇ ਹੀ ਐ ਅਰਸ਼ਦੀਪ ਸਿੰਘ ਪ੍ਰਿੰਸਦੀਪ ਤੇ ਅਨਮੋਲ ਰੋਹਿਤ ਸੁਖਰਾਸ ਤੇ ਜਗਰਾਤ ਹੋਰ ਵੀ ਐਸੀ ਮਤਲਬ ਕਿ ਪੁੱਛਗਿੱਛ ਕਰ ਰਹੇ ਰਿਮਾਂਡ ਲੱਤਾ ਜੀ ਸਰਕਲ ਹਲੇ ਪਰਸੋ ਤੱਕ ਦਾ ਰਿਮਾਂਡ ਹੈਗਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਸ਼ੋਰਟ ਤੀ ਕਰਦੇ ਪੈਸੇ ਬਣਾਉਣ ਲਈ ਕਰਦੇ ਸਾਰਾ ਕੁਝ ਕੁਝ ਪਤਾ ਲੱਗਦਾ ਬੇਸਿਕਲੀ ਹਲੇ ਤਾਂ ਇਹੋ ਜਿਹਾ ਤਾਂ ਕੁਝ ਨਹੀਂ ਹੈ ਪਰ ਆਬਵੀਅਸਲੀ

ਅਨਮੋਲ ਹੈ ਦੀ ਉਹ ਹੀ ਇਜ਼ ਇਨ ਡਾਇਰੈਕਟ ਟੱਚ ਵਿਦ ਪ੍ਰਭਦਾ ਸੁਬਰ ਉਹ ਹਾਂ ਜੀ ਕਿਹੜਾ ਕੀ ਇਹਨਾਂ ਦੀ ਜੁਗ ਹੈ 18-19 ਸਾਲ ਦੀ ਹਾਂ ਜੀ ਛੋਟੀ ਨੇ ਜੀ ਉਸ ਤੋਂ ਬਾਅਦ